ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ R E D family channel ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ। ਐਡ ਕੁਝ ਦਿਨ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਰੇ R E D family channel ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਨਾਮ ਕੌਰ ਹੈ ਜੀ, ਗੋਤ ਪੰਧੇਰ, ਕਾਸਟ ਜੱਟ ਸਿੱਖ ਹੈ, ਕੱਦ ਪੰਜ ਫੁੱਟ ਛੇ ਇੰਚ ਹੈ, ਤਹਿਸੀਲ ਪਾਇਲ ਹੈ, ਜ਼ਿਲ੍ਹਾ ਲੁਧਿਆਣਾ। ਇੱਕ ਭਰਾ married ਹੈ, ਲੜਕੀ ਬਰੈਂਪਟਨ ਕੈਨੇਡਾ 'ਚ ਰਹਿੰਦੀ ਹੈ। ਜਨਮ ਮਾਰਚ ਉੱਨੀ ਸੌ ਨੱਬੇ, M C A India, I T advance diploma in Canada। ਲੜਕੀ ਕੈਨੇਡਾ ਪੀ ਆਰ ਹੈ, job I T I, permanent job, office job in reputed company। ਮੰਗ ਕੇਵਲ ਲੜਕਾ ਕੈਨੇਡਾ ਪੀ ਆਰ ਜਾਂ ਸਿਟੀਜ਼ਨ ਜਾਂ ਖੁਦ ਪੀ ਆਰ ਹੋ ਸਕਦਾ ਹੋਣ ਵਾਲੇ ਹੀ ਸੰਪਰਕ ਕਰਨ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਲੜਕੀ ਬੇਕਸੂਰ ਹੈ, ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਹੀ ਸੰਪਰਕ ਕਰਨ। ਇਹਨਾਂ ਨੂੰ ਤੁਸੀਂ ਫੋਨ ਕੈਨੇਡਾ ਦੇ ਮੁਤਾਬਿਕ ਹੀ ਕਰੋ। ਇਹਨਾਂ ਦਾ ਇਹਨਾਂ ਨੂੰ marriage ਬਿਊਰੋ ਵਾਲੇ ਫੋਨ ਨਾ ਕਰਨ ਜੀ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਜੱਟ ਸਿੱਖ ਲੜਕੀ ਹੈ ਜੀ, ਜਨਮ ਉੱਨੀ ਸੌ ਚੁਰਾਨਵੇਂ ਹੈ, ਕੱਦ ਪੰਜ ਫੁੱਟ ਚਾਰ ਇੰਚ ਹੈ, ਬੀਐਸਸੀ ਨਰਸਿੰਗ ਹੈ, New Zealand P R from Amritsar district, single child of parents। ਮੰਗ ਜੱਟ ਸਿੱਖ ਲੜਕਾ Amritsar district with science qualification and good family values from New Zealand and Australia P R or citizen। ਇਹਨਾਂ ਨੂੰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਹੀ ਸੰਪਰਕ ਕਰਨ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਹੈ ਕਿ ਹੋਰ ਕੰਟਰੀ ਵਾਲੇ ਸੰਪਰਕ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ ਇਕੱਤੀ ਅੱਠ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਸੱਤ ਇੰਚ ਹੈ, ਪਿਤਾ ਦਾ ਗੋਤ ਪਵਾਰ, ਮਾਤਾ ਦਾ ਗੋਤ ਚੀਮਾ, ਪੜ੍ਹਾਈ M B A graduate, air hostess the course ਕੀਤਾ ਹੋਇਆ। ਕਾਸਟ ਐਸਸੀ, ਪਤਾ ਚੰਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਮੰਗ ਇਹਨਾਂ ਨੂੰ ਲੜਕੀ ਲੜਕਾ ਵਧੀਆ ਪਰਿਵਾਰ ਤੋਂ ਹੋਵੇ, ਲੜਕਾ ਸੋਹਣਾ ਸੁਨੱਖਾ ਨਸ਼ਾ ਰਹਿਤ ਹੋਵੇ, ਲੜਕਾ ਅਮਰੀਕਾ ਜਾਂ ਕੈਨੇਡਾ ਪੀਆਰ ਜਾਂ ਸਿਟੀਜ਼ਨ ਹੋਵੇ, ਤਲਾਕਸ਼ੁਦਾ ਫੋਨ ਨਾ ਕਰਨ ਜੀ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਨਾਮ ਕੌਰ ਹੈ, ਜਨਮ ਪੱਚੀ ਬਾਰਾਂ ਦੋ ਹਜ਼ਾਰ ਸੱਤ, ਪਤਾ ਧੂਰੀ, ਕਾਸਟ ਰਵਿਦਾਸ ਸਿੱਖ, ਪੜ੍ਹਾਈ ਪਲੱਸ ਟੂ ਹੈ, ਕੰਪਿਊਟਰ ਦਾ ਕੋਰਸ ਹੈ, ਸੱਤ ਬੈਂਡ ਨੇ, ਕੱਦ ਪੰਜ ਫੁੱਟ ਦੋ ਇੰਚ ਹੈ, ਇੱਕ ਭੈਣ ਹੈ, ਇੱਕ ਭਰਾ। ਮੰਗ ਇਹਨਾਂ ਨੂੰ ਖਰਚ ਕਰਨ ਵਾਲਾ ਲੜਕਾ ਚਾਹੀਦਾ ਹੈ। ਰਵਿਦਾਸ ਸਿੱਖ ਲੜਕੇ ਨੂੰ ਪਹਿਲ ਹੈ, ਜੇ ਕੋਈ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ marriage ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ, ਗੋਤ ਮਾਨ ਹੈ, ਉਮਰ ਤੀਹ ਪੰਜ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ M C A Punjabi University Patiala, master in administration science distinction University Vancouver, ਕੰਮ ਫੈਡਰਲ ਸਰਵਿਸ। ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਹੈ ਤੇ ਕੈਨੇਡਾ ਸਿਟੀਜ਼ਨ ਹੈ। ਪਤਾ ਬਠਿੰਡਾ, ਭੈਣ ਕੋਈ ਨਹੀਂ, ਭਰਾ married ਹੈ। ਮੰਗ ਲੜਕਾ ਪੜ੍ਹਿਆ ਲਿਖਿਆ ਤੇ ਤਲਾਕਸ਼ੁਦਾ ਹੋਵੇ, ਖਾਨਦਾਨੀ ਪਰਿਵਾਰ ਤੇ ਪੰਜਾਬ ਵਿੱਚ ਵੀ ਪ੍ਰਾਪਰਟੀ ਹੋਵੇ, ਕੈਨੇਡਾ ਪੀਆਰ ਹੋਵੇ, ਪੰਜਾਬ ਜ਼ਿਲ੍ਹਾ ਨੇੜਲੇ ਇਲਾਕੇ ਵਾਲੇ ਹੀ ਸੰਪਰਕ ਕਰਨ। ਇਹਨਾਂ ਥੱਲੇ ਨੰਬਰ ਦਿੱਤਾ ਗਿਆ, ਤੁਸੀਂ ਇਹਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਗੋਤ ਢਿੱਲੋਂ, ਜਨਮ ਉੱਨੀ ਨੌ ਉੱਨੀ ਸੌ ਅਠਾਸੀ, ਪੜ੍ਹਾਈ ਐਮ ਏ ਪੋਲੀਟੀਕਲ ਸਾਇੰਸ, ਕੱਦ ਪੰਜ ਫੁੱਟ ਪੰਜ ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ, ਇਕੱਲੀ ਲੜਕੀ ਹੈ, ਕੋਈ ਭੈਣ ਭਰਾ ਨਹੀਂ। ਜ਼ਮੀਨ ਪੰਦਰਾਂ ਕਿੱਲੇ ਹੈ, ਚਾਰ ਪਲਾਟ ਨੇ, ਪਤਾ ਜਲੰਧਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ Canada, U S A P R ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲੇ ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ। ਇਹਨਾਂ ਥੱਲੇ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ, ਗੋਤ ਚਹਿਲ ਹੈ, ਕਾਸਟ ਜੱਟ ਸਿੱਖ ਹੈ, ਕੱਦ ਪੰਜ ਫੁੱਟ ਚਾਰ ਇੰਚ ਹੈ, ਪੜ੍ਹਾਈ B A, B Ed, M A, P G D C A, P TET, C TET, ਪਤਾ ਮਾਨਸਾ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ married ਹੈ ਕੈਨੇਡਾ ਵਿੱਚ, ਇੱਕ ਛੋਟੀ ਭੈਣ ਅਨਮੈਰਿਡ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ, ਵਧੀਆ ਪੜ੍ਹਿਆ ਲਿਖਿਆ ਜੱਟ ਸਿੱਖ ਕਾਸਟ ਤੋਂ ਲੜਕਾ ਚਾਹੀਦਾ ਹੈ। ਜੇਕਰ ਲੜਕਾ ਇੰਡੀਆ ਤੋਂ ਹੋਵੇ ਤਾਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਜੇ ਸਰਕਾਰੀ ਨੌਕਰੀ ਤੇ ਹੋਵੇ ਤਾਂ ਜ਼ਮੀਨ ਦਸ ਕਿੱਲੇ ਹੋਵੇ, ਜੇ ਐਨ ਆਰ ਆਈ ਹੋਵੇ ਤਾਂ ਸੱਤ ਅੱਠ ਕਿੱਲੇ ਹੋਵੇ। ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਲੜਕਾ ਵੀ ਮਨਜ਼ੂਰ ਹੈ। ਲੜਕਾ ਮਾਨਸਾ ਏਰੀਏ ਦੇ ਨੇੜੇ ਤੋਂ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ ਹੈ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਸਿੱਖ ਐਸਸੀ, ਪਤਾ ਪਟਿਆਲਾ, ਪੜ੍ਹਾਈ simple graduation, steno, job government employee in excise deputy. ਲੜਕੀ ਸੋਹਣੀ ਸੁਨੱਖੀ ਹੈ ਤੇ ਰੰਗ ਸਾਫ਼ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕਾ ਭਾਵੇਂ ਸਰਦਾਰ ਹੋਵੇ ਜਾਂ ਕਟਿੰਗ ਵਾਲਾ ਹੋਵੇ, ਲੜਕਾ ਪਟਿਆਲੇ ਤੋਂ ਹੀ ਹੋਵੇ ਤੇ ਗੌਰਮੈਂਟ ਜੌਬ ਕਰਦਾ ਹੋਵੇ। ਇਹਨਾਂ ਨੂੰ ਸਿੱਖ ਰਾਜਪੂਤ ਜਾਂ ਰਵਿਦਾਸ ਸਿੱਖ ਕਾਸਟ ਵਾਲੇ ਹੀ ਸੰਪਰਕ ਕਰ ਸਕਦੇ ਨੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ ਦੋ ਇੱਕ ਦੋ ਹਜ਼ਾਰ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ married ਹੈ। ਲੜਕੀ ਸੋਹਣੀ ਸੁਨੱਖੀ ਹੈ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ U S A P R ਹੋਵੇ, ਲੜਕੇ ਨੂੰ ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ, ਇਹਨਾਂ ਦੇ ਨੇੜੇ ਦੇ ਇਲਾਕੇ ਨੂੰ ਸੰਪਰਕ ਕਰਨ।
ਫੋਨ ਨੰਬਰ ਇਹਨਾਂ ਥੱਲੇ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ ਹੈ, ਕਾਸਟ ਰਵਿਦਾਸੀਆ ਸਿੱਖ, ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ M A, B Ed, N T T, job private teacher। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਪ੍ਰਾਈਵੇਟ ਜੌਬ ਕਰਦਾ ਹੈ, ਦੋ ਭੈਣਾਂ ਨੇ, married ਨੇ, ਯੂਕੇ ਵਿੱਚ ਸੈਟਲ ਨੇ। ਪਤਾ ਲੁਧਿਆਣਾ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ, ਕਿਸੇ ਵੀ ਗੌਰਮੈਂਟ ਜੌਬ ਤੋਂ ਲੜਕਾ ਚਾਹੀਦਾ ਹੈ। ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ। ਲੁਧਿਆਣੇ ਜ਼ਿਲ੍ਹੇ ਨੂੰ ਪਹਿਲ ਹੈ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ, ਵੈਸ਼ਨੋ ਲੜਕੀ ਹੈ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਟੈਕ, ਹੁਣ ਐਮ ਬੀ ਏ ਕਰ ਰਹੇ ਨੇ। ਲੜਕੀ ਦਾ ਪਰਿਵਾਰ ਯੂ ਐਸ ਏ ਵਿੱਚ ਹੈ, ਇੱਕ ਭੈਣ ਤੇ ਇੱਕ ਭਰਾ ਹਨ। ਇੰਡੀਆ ਦਾ ਪਤਾ ਫਰੀਦਕੋਟ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ, ਵਧੀਆ ਵੈਸ਼ਨੋ ਪਰਿਵਾਰ ਤੋਂ, ਵਧੀਆ ਪੜ੍ਹਿਆ ਲਿਖਿਆ, ਵਧੀਆ ਜ਼ਮੀਨ ਵਾਲਾ ਯੂ ਐਸ ਏ ਜਾਂ ਕੈਨੇਡਾ ਪੀ ਆਰ ਜਾਂ ਸਿਟੀਜ਼ਨ ਵੈਸ਼ਨੋ ਲੜਕਾ ਚਾਹੀਦਾ ਹੈ। ਲੜਕਾ ਯੂ ਐਸ ਏ ਤੋਂ ਹੋਵੇ ਤਾਂ ਸਿਟੀ ਸਿਆਟਲ ਬੈਲਿੰਗਮ ਤੋਂ ਹੋਵੇ ਜਾਂ ਕੈਨੇਡਾ ਤੋਂ ਹੋਵੇ ਤਾਂ ਸਰੀ ਵੈਨਕੂਵਰ ਦੇ ਨੇੜੇ ਤੋਂ ਹੋਵੇ। ਪਰਿਵਾਰ ਦਾ WhatsApp number ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਅਨਮੈਰਿਡ ਲੜਕੀ ਹੈ, ਜਨਮ ਦੋ ਦੋ ਉੱਨੀ ਸੌ ਤਰਾਨਵੇਂ, ਪੜ੍ਹਾਈ ਐਮ ਏ ਐਮ ਐਡ, ਕੱਦ ਪੰਜ ਫੁੱਟ ਪੰਜ ਇੰਚ ਹੈ, ਰੰਗ ਸਾਫ਼ ਹੈ, ਕਾਸਟ ਐਸਸੀ ਹੈ, ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ, ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ, ਦੋ ਭੈਣਾਂ ਨੇ, ਇੱਕ ਭੈਣ married ਹੈ, ਕਾਲਜ ਵਿੱਚ ਲੈਕਚਰਰ ਹੈ, ਇੱਕ ਮੈਂ ਭੈਣ ਮੈਂਟਲੀ ਥੋੜ੍ਹਾ ਵੀਕ ਨੇ, ਇੱਕ ਭਰਾ ਅਨਮੈਰਿਡ ਹੈ, ਜੋਬ ਕਰਦਾ ਹੈ। ਪਤਾ ਹੁਸ਼ਿਆਰਪੁਰ। ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੋ ਹੈ। ਲੜਕੀ ਸਰੀਰਕ ਤੌਰ 'ਤੇ ਥੋੜ੍ਹੀ ਭਾਰੀ ਹੈ। ਮੰਗ ਇਹਨਾਂ ਨੂੰ ਵੈਸ਼ਨੋ ਪਰਿਵਾਰ ਤੋਂ ਲੜਕਾ ਚਾਹੀਦਾ ਹੈ, ਐਸਸੀ ਕਾਸਟ ਨੂੰ ਪਹਿਲ ਹੈ। ਲੜਕਾ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ। ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ, ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ। ਐਨ ਆਰ ਆਈ ਤੇ marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਅਰਚਨਾ ਤੱਗੜ, ਅਨਮੈਰਿਡ ਲੜਕੀ, ਕੱਦ ਪੰਜ ਫੁੱਟ ਦੋ ਇੰਚ ਹੈ, ਜਨਮ ਦੋ ਗਿਆਰਾਂ ਉੱਨੀ ਸੌ ਬਾਨਵੇਂ, ਜਨਮ ਸਮਾਂ ਸੱਤ ਵੱਜ ਕੇ ਚੌਂਤੀ ਮਿੰਟ, ਜਨਮ ਸਥਾਨ ਜਲੰਧਰ ਹੈ, ਕਾਸਟ ਟਾਂਕ ਅੰਸਤਰੀਆ ਛਿੰਬਾ ਲੋ, ਗੋਤ ਤੱਗੜ, ਸਕਰੀਰ, ਪੜ੍ਹਾਈ M S C mathematics, B Ed, ਪਤਾ ਲਾਡੋਵਾਲੀ ਰੋਡ ਨੇੜੇ ਬੀ ਐਸ ਐਫ ਚੌਂਕ, ਜਲੰਧਰ। ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਹੈ, ਮਾਤਾ ਹਾਊਸ ਵਾਈਫ ਨੇ ਤੇ ਇੱਕ ਭਰਾ ਅਨਮੈਰਿਡ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ। ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਭਾਵੇਂ ਲੜਕਾ ਇੰਡੀਆ ਤੋਂ ਹੋਵੇ, ਭਾਵੇਂ ਲੜਕਾ ਐਨ ਆਰ ਆਈ ਹੋਵੇ, ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਨਾਮ ਕੌਰ ਹੈ, ਕਾਸਟ ਜੱਟ ਸਿੱਖ ਹੈ, ਉਮਰ ਤੀਹ ਸਾਲ ਹੈ, ਪੰਜ ਕੱਦ ਪੰਜ ਫੁੱਟ ਸੱਤ ਇੰਚ ਹੈ, ਗੋਤ ਸਰਾਂ, ਪਤਾ ਸੰਗਰੂਰ ਹੈ। ਪਰਿਵਾਰ ਵਿੱਚ ਇੱਕ ਭੈਣ ਹੈ, ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ। ਜੋਬ ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ। ਜ਼ਮੀਨ ਚੌਵੀ ਕਿੱਲੇ ਨੇ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ। ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ। ਲੜਕਾ ਸੰਗਰੂਰ, ਮਾਨਸਾ, ਬਰਨਾਲੇ ਏਰੀਏ ਤੋਂ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਹਿੰਦੂ ਖੱਤਰੀ ਪਾਸੀ ਗਰਲ ਮੰਗਲੀਕ ਹੈ, ਲੁਧਿਆਣੇ ਤੋਂ, ਜਨਮ ਚੌਵੀ ਨੌ ਉੱਨੀ ਸੌ ਬਾਨਵੇਂ ਹੈ, ਪੜ੍ਹਾਈ graduation with P G D C in computer, ਕੱਦ ਪੰਜ ਫੁੱਟ ਚਾਰ ਇੰਚ ਹੈ। ਮੰਗ ਇਹਨਾਂ ਨੂੰ ਲੜਕਾ ਲੁਧਿਆਣੇ ਤੋਂ ਚੰਗੀ ਜੋਬ ਕਰਦਾ ਜਾਂ ਆਪਣਾ ਬਿਜ਼ਨਸ ਹੋਵੇ ਚਾਹੀਦਾ ਹੈ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ ਅਕਤੂਬਰ ਦੋ ਹਜ਼ਾਰ ਤਿੰਨ, ਕਾਸਟ ਰਵਿਦਾਸੀਆ ਸਿੱਖ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ G N M pass, post basic ਕਰਨ ਦੀ ਤਿਆਰੀ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ, ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ। ਲੜਕਾ ਨਸ਼ਾ ਰਹਿਤ ਹੋਵੇ। ਦੁਆਬੇ ਏਰੀਏ ਨੂੰ ਪਹਿਲ ਹੈ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ, ਜਨਮ ਤੇਰਾਂ ਦਸ ਦੋ ਹਜ਼ਾਰ ਦੋ, ਗੋਤ ਭੁੱਲਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀ ਏ ਤੇ study degree, job IndiGo Airlines security ਦੀ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਜੋਬ ਕਰਦਾ। ਵਧੀਆ ਘਰ ਪਰਿਵਾਰ ਹੈ। ਲੜਕੀ ਸੋਹਣੀ ਸੁਨੱਖੀ, ਸ਼ੁੱਧ ਵੈਸ਼ਨੂੰ ਹੈ, ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਸ਼ੁੱਧ ਵੈਸ਼ਨੂੰ ਜੱਟ ਸਿੱਖ ਪਰਿਵਾਰ ਤੋਂ ਸੋਹਣਾ ਸੁਨੱਖਾ ਸਰਦਾਰ ਲੜਕਾ ਚਾਹੀਦਾ ਹੈ। ਕਟਿੰਗ ਵਾਲੇ ਲੜਕੇ ਸੰਪਰਕ ਨਾ ਕਰਨ ਜੀ। ਏਅਰਪੋਰਟ ਤੇ ਜੋਬ ਕਰਦੇ ਲੜਕੇ ਨੂੰ ਵੀ ਪਹਿਲ ਹੈ। ਬਾਕੀ ਸਰਕਾਰੀ ਜਾਂ ਪ੍ਰਾਈਵੇਟ ਜੋਬ ਕਰਦੇ ਵੀ ਸੰਪਰਕ ਕਰ ਸਕਦੇ ਨੇ। ਲੜਕੇ ਦੀ ਉਮਰ ਚੌਵੀ ਪੱਚੀ ਸਾਲ ਦੀ ਹੋਵੇ। ਐਨ ਆਰ ਆਈ ਤੇ marriage ਬਿਊਰੋ ਵਾਲੇ ਫੋਨ ਨਾ ਕਰਨ ਜੀ। ਲੜਕਾ ਲੁਧਿਆਣਾ, ਮੋਗਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ ਹੈ, ਜਨਮ ਛੇ ਗਿਆਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀਐਸਸੀ ਨਰਸਿੰਗ ਕੰਪਲੀਟਡ ਦੋ ਹਜ਼ਾਰ ਪੰਦਰਾਂ ਵਿੱਚ ਤੇ ਹੁਣ
ਪੰਜ ਫੁੱਟ ਸੱਤ ਇੰਚ ਹੈ, ਕਾਸਟ ਜੱਟ, ਗੋਤ ਕਲੇਰ, ਜਨਮ ਸਥਾਨ ਮਲੋਟ। ਪਰਿਵਾਰ ਵਿੱਚ ਪਿਤਾ ਰਿਟਾਇਰ ਨੇ, ਮਾਤਾ ਨੇ, ਦੋ ਭੈਣਾਂ ਨੇ, ਇੱਕ ਭੈਣ married ਹੈ, ਇੱਕ ਵੱਡਾ ਭਰਾ married ਹੈ, ਅਲੱਗ ਹੈ। ਪਤਾ ਮਲੋਟ, ਜ਼ਿਲ੍ਹਾ ਮੁਕਤਸਰ ਸਾਹਿਬ। ਜੋਬ ਪ੍ਰਾਈਵੇਟ ਕੰਪਨੀ, ਸੈਲਰੀ ਪੈਂਤੀ ਤੋਂ ਚਾਲੀ ਹਜ਼ਾਰ, ਪ੍ਰਾਪਰਟੀ ਹੈ, ਇੱਕ ਸ਼ਾਪ ਹੈ, ਇੱਕ ਆਪਣਾ ਘਰ ਹੈ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਮਸੀਹ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ।
ਹਿੰਦੂ ਖੱਤਰੀ ਪਾਸੀ ਗੱਲ ਹੈ ਜੀ, ਮੰਗਲੀਕ ਹੈ, ਲੁਧਿਆਣੇ ਤੋਂ, ਜਨਮ ਚੌਵੀ ਨੌ ਉੱਨੀ ਸੌ ਬਾਨਵੇਂ ਹੈ, ਪੜ੍ਹਾਈ graduation with P G D C A in computer, ਕੱਦ ਪੰਜ ਫੁੱਟ ਚਾਰ ਇੰਚ ਹੈ। ਮੰਗ ਇਹਨਾਂ ਨੂੰ ਲੜਕਾ ਲੁਧਿਆਣੇ ਤੋਂ ਚੰਗੀ ਜੌਬ ਕਰਦਾ ਜਾਂ ਕੋਈ ਆਪਣਾ ਬਿਜ਼ਨਸ ਹੋਵੇ ਚਾਹੀਦਾ ਹੈ ਜੀ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਰਵਜੋਤ ਸਿੰਘ ਰਾਹੋਵਾਲ, ਜਨਮ ਛੇ ਦਸੰਬਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਅੱਠ ਇੰਚ ਹੈ, ਪਿਤਾ ਦਾ ਗੋਤ ਰਾਹੋਵਾਲ, ਮਾਤਾ ਦਾ ਗੋਤ ਤਾਰੀ, ਕਾਸਟ ਰਾਜਪੂਤ, ਪਤਾ ਜਲੰਧਰ, ਪੜ੍ਹਾਈ M S C microbiology medical, job working Oman laboratory. ਪਿਤਾ ਦੀ ਜੌਬ ਜਨਰਲ ਫਿਜ਼ਿਕਸ ਡਾਕਟਰ ਨੇ, ਮਾਤਾ ਦੀ ਜੌਬ ਓਮਨ ਹੋਮੋਪੈਥਿਕ ਸ਼ਾਪ ਹੈ। ਇੱਕ ਅਨਮੈਰਿਡ ਬ੍ਰਦਰ ਹੈ, ਉਹ ਵੀ ਡਾਕਟਰ ਨੇ, ਭੈਣ ਕੋਈ ਨਹੀਂ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਮੈਡੀਕਲ ਪ੍ਰੋਫੈਸ਼ਨਲ ਗਰਲ, ਜਿਸ ਨੇ B A, M S, B H M S, B P T, B D S ਲੜਕੀ ਚਾਹੀਦੀ ਹੈ ਜਾਂ ਲੜਕੀ ਡਾਕਟਰ ਦੀ ਡਿਗਰੀ ਕਰ ਰਹੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਤੇਰਾਂ ਦਸ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਟਾਂਕ ਕਸਤਰੀਆ ਛਿੰਬਾ, ਪੜ੍ਹਾਈ BTech, I T I, French level two software engineering at France and P R। ਇਹਨਾਂ ਦੀ ਇੱਕ ਭੈਣ ਹੈ ਜੀ। ਇਹਨਾਂ ਦੇ brother in law class one officer in Delhi and P F R D A। Parents are retired from Punjab and Haryana Education Department। ਜ਼ਮੀਨ ਬਾਰਾਂ ਏਕੜ ਹੈ, ਪਤਾ ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਬਰਾਬਰ ਦੀ ਪੜ੍ਹੀ ਲਿਖੀ ਹੋਵੇ, ਲੜਕੀ ਫ੍ਰੈਂਚ ਜਾਣਦੀ ਹੋਵੇ ਜਾਂ ਲੜਕੀ ਫਰਾਂਸ ਜਾਣ ਦੀ ਚਾਹਵਾਨ ਹੋਵੇ, ਲੜਕੀ ਦੀ ਕਾਸਟ ਛਿੰਬਾ ਜਾਂ ਜੱਟ ਸਿੱਖੀ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਉਮਰ ਉਨੱਤੀ ਸਾਲ ਹੈ, ਕੱਦ ਪੰਜ ਫੁੱਟ ਸੱਤ ਇੰਚ ਹੈ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਸੁਨਿਆਰ, ਗੋਤ ਸੁਦਿਆਉੜੇ। ਲੜਕਾ ਸੋਹਣਾ ਸੁਨੱਖਾ ਹੈ ਤੇ ਕੋਈ ਨਸ਼ਾ ਨਹੀਂ ਕਰਦਾ। ਲੜਕੇ ਦਾ ਇੱਕ ਵੱਡਾ ਭਰਾ married ਹੈ, ਪਤਾ ਮਾਨਸਾ, ਕੰਮ ਆਰਓ ਵਾਸ਼ਿੰਗ ਮਸ਼ੀਨ ਤੇ ਗੀਜ਼ਰ ਦੀ ਸ਼ਾਪ ਹੈ। ਮੰਗ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਸੁਨਿਆਰੀ ਹੋਵੇ, ਲੜਕੀ ਦਾ ਕੱਦ ਪੰਜ ਫੁੱਟ ਚਾਰ ਜਾਂ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਫੋਰਨ ਕੰਟਰੀ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਛੇ ਛੇ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ ਹੈ, ਗੋਤ ਦਿਓਲ, ਪੜ੍ਹਾਈ plus two pass, I T I welding course, ਕੰਮ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਲੜਕੇ ਦੀਆਂ ਤਿੰਨ ਭੈਣਾਂ ਨੇ, married ਨੇ। ਜ਼ਮੀਨ ਦੋ ਕਿੱਲੇ ਅਤੇ ਦਸ ਕਿੱਲੇ ਦੀ ਖੇਤੀ ਕਰਦੇ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਸਮਝਦਾਰ ਪਲੱਸ ਟੂ ਪਾਸ ਲੜਕੀ ਚਾਹੀਦੀ ਹੈ। ਲੜਕੀ ਵਧੀਆ ਘਰ-ਬਾਰ ਸੰਭਾਲਣ ਵਾਲੀ ਹੋਵੇ। ਲੜਕੀ ਦਾ ਕੱਦ ਪੰਜ ਫੁੱਟ ਪੰਜ ਜਾਂ ਪੰਜ ਫੁੱਟ ਛੇ ਇੰਚ ਹੋਵੇ। ਪਤਾ ਸਿਹਾਲੀ ਕੈਂਥਲ ਹਰਿਆਣਾ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਫੋਰਨ ਕੰਟਰੀ ਵਾਲੇ ਪਰਿਵਾਰ ਨੂੰ ਸੰਪਰਕ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ।
ਨਾਮ ਸਿੰਘ, ਜਨਮ ਛੱਬੀ ਨੌ ਦੋ ਹਜ਼ਾਰ, ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਪੜ੍ਹਾਈ ਗ੍ਰੈਜੂਏਸ਼ਨ ਸਰੀ ਬੀਸੀ ਤੋਂ। ਪਰਿਵਾਰ ਵਿੱਚ ਮਾਤਾ ਹਾਊਸਵਾਈਫ ਨੇ, ਪਿਤਾ ਪ੍ਰਾਪਰਟੀ ਇਨਵੈਸਟਰ ਨੇ ਅਤੇ ਫਾਈਨੈਂਸ ਦਾ ਕੰਮ ਕਰਦੇ ਨੇ। ਇੱਕ ਭੈਣ married ਹੈ, ਉਹ ਵੀ ਕੈਨੇਡਾ ਵਿੱਚ ਪੀਆਰ ਨੇ। ਲੜਕੇ ਨੂੰ ਤੇਰਾਂ ਕਿੱਲੇ ਜ਼ਮੀਨ ਆਉਂਦੀ ਹੈ। ਲੁਧਿਆਣੇ ਵਿੱਚ ਕਮਰਸ਼ੀਅਲ ਪ੍ਰਾਪਰਟੀ ਤੇ ਪਲਾਟ ਅਤੇ ਕੋਠੀ ਹੈ। ਲੜਕਾ ਕੈਨੇਡਾ ਸਰੀ ਬੀਸੀ ਵਿੱਚ ਵਰਕ ਪਰਮਿਟ ਤੇ ਹੈ ਤੇ ਜੌਬ ਟ੍ਰੇਲਰ ਡਰਾਈਵਰ ਦੀ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੰਮੀ ਲੜਕੀ ਚਾਹੀਦੀ ਹੈ। ਲੜਕੀ ਕੈਨੇਡਾ ਪੀਆਰ ਹੋਵੇ, ਸਰੀ ਬੀਸੀ ਏਰੀਆ ਨੂੰ ਪਹਿਲ ਹੈ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਪੰਜ ਸੱਤ ਦੋ ਹਜ਼ਾਰ, ਕੱਦ ਪੰਜ ਫੁੱਟ ਸੱਤ inch, live in Canada, study plus two, live in Canada from five years, P R applied from one year। ਲੜਕਾ ਨਾਨ ਵੈਜੀਟੇਰੀਅਨ ਹੈ, ਕਾਸਟ ਮਹਿਰਾ ਸਿੱਖ, ਪਤਾ ਸ਼ਹਿਰ ਪਟਿਆਲਾ, study plus two, non medical, working in Tenneco company in Canada from three years। ਇਹਨਾਂ ਦੀ ਇੱਕ ਭੈਣ ਹੈ ਜੀ, ਉਹ ਵੀ ਕੈਨੇਡਾ ਵਿੱਚ ਨੇ। ਪਿਤਾ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਪੀਆਰ ਲੜਕੀ ਚਾਹੀਦੀ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਗੌਰਵ ਸੋਢੀ, ਜਨਮ ਸਤਾਰਾਂ ਗਿਆਰਾਂ ਉੱਨੀ ਸੌ ਇਕਾਨਵੇਂ, ਜਨਮ ਸਮਾਂ ਦਸ ਵੱਜ ਕੇ ਪੰਜਾਹ ਮਿੰਟ, ਜਨਮ ਸਥਾਨ ਬਟਾਲਾ, ਕੱਦ ਪੰਜ ਫੁੱਟ ਸੱਤ ਇੰਚ ਹੈ, ਕਾਸਟ ਖੱਤਰੀ, ਪੜ੍ਹਾਈ ਬੀਏ। ਲੜਕਾ New Zealand work permit manager ਦੀ ਜੌਬ ਤੇ ਹੈ। ਪਿਤਾ ਬਿਜ਼ਨਸਮੈਨ ਨੇ, ਮਾਤਾ ਹਾਊਸਵਾਈਫ ਨੇ। ਲੜਕੇ ਦੀਆਂ ਦੋ ਭੈਣਾਂ ਨੇ, married ਨੇ। ਪਤਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਡ ਅਤੇ ਸਮਾਰਟ ਲੜਕੀ ਚਾਹੀਦੀ ਹੈ। ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਜਾਂ ਕੁਆਰੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਜੇ ਲੜਕੀ ਬਾਹਰ ਜਾਣ ਦੀ ਚਾਹਵਾਨ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਲੜਕੀ ਪੰਜਾਬ ਅਤੇ ਪੰਜਾਬ ਔਰ ਨਿਊਜ਼ੀਲੈਂਡ ਤੋਂ ਹੋਵੇ, ਦਾਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਚਾਰ ਦਸ ਉੱਨੀ ਸੌ ਤਰਾਨਵੇਂ, ਜਨਮ ਸਥਾਨ ਖੰਨਾ, ਜਨਮ ਸਮਾਂ ਚਾਰ ਵੱਜ ਕੇ ਸੰਤਾਲੀ ਮਿੰਟ, ਪੜ੍ਹਾਈ diploma BTech in electrical electronic and M B A from U K and on work permit job। Caste Dhiman, ਗੋਤ ਗੂਨਦੇਵ। ਇਹਨਾਂ ਦੀ ਇੱਕ ਭੈਣ ਹੈ ਜੀ, married ਹੈ। ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਟੀਚਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਧੀਮਾਨ ਕਾਸਟ ਲੜਕੀ ਨੂੰ ਪਹਿਲ ਹੈ, ਬਾਕੀ ਉੱਚ ਕਾਸਟ ਦੀਆਂ ਲੜਕੀਆਂ ਵੀ ਸੰਪਰਕ ਕਰ ਸਕਦੀਆਂ ਨੇ। ਯੂਕੇ ਤੋਂ ਲੜਕੀ ਨੂੰ ਪਹਿਲ ਹੈ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਤੀਹ ਸਾਲ ਹੈ ਜੀ, ਕੱਦ ਪੰਜ ਫੁੱਟ ਸੱਤ ਇੰਚ ਹੈ, ਗੋਤ ਸਰਾਂ, ਪਤਾ ਸੰਗਰੂਰ। ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਨੇ। ਜੌਬ ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ, ਜ਼ਮੀਨ ਚੌਵੀ ਕਿੱਲੇ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ। ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਵੀ ਅਹੁਦੇ ਤੇ ਹੋਵੇ, ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ। ਲੜਕਾ ਸੰਗਰੂਰ, ਮਾਨਸਾ, ਬਰਨਾਲਾ ਏਰੀਏ ਤੋਂ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ।
ਨਾਮ ਕੌਰ, ਗੋਤ ਪੰਧੇਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਛੇ ਇੰਚ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਇੱਕ ਭਰਾ married ਹੈ, ਲੜਕੀ ਬਰੈਂਪਟਨ ਕੈਨੇਡਾ 'ਚ ਰਹਿੰਦੀ ਹੈ। ਜਨਮ ਮਾਰਚ ਉੱਨੀ ਸੌ ਨੱਬੇ, M C A India, I T I advance diploma in Canada, ਲੜਕੀ ਕੈਨੇਡਾ ਪੀਆਰ ਹੈ। Job I T permanent office job in reputed company। ਮੰਗ ਕੇਵਲ ਲੜਕਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਹੋਣ ਵਾਲੇ ਸੰਪਰਕ ਕਰਨ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਲੜਕੀ ਬੇਕਸੂਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ, ਕੇਵਲ ਲੁਧਿਆਣੇ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਸੰਪਰਕ ਕਰਨ। ਫੋਨ ਇਹਨਾਂ ਨੂੰ ਤੁਸੀਂ ਕੈਨੇਡਾ ਦੇ ਮੁਤਾਬਕ ਹੀ ਕਰੋ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ।